ਮੈਂ ਇਹੀ ਕਹਿਣਾ ਚਾਹੁੰਦਾ ਜੀ, ਪਹਿਲਾਂ ਤਾਂ ਸਾਨੂੰ ਸਰਕਾਰ ਵੱਲੋਂ ਅਸੀਂ ਆਲਾ ਦੁਆਲਾ ਦੇਖ ਕੇ ਬਹੁਤ ਸਾਨੂੰ ਉਪਰਾਲਾ ਵਧੀਆ ਲੱਗਿਆ। ਫਿਰ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰੀ, ਇਹਨਾਂ ਦਾ ਵੀ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਫਿਰ ਮੈਂ ਪਿੰਡ ਦੇ ਵਿੱਚ ਗੱਲ ਕਰੀ, ਮੈਂ ਕਿਹਾ ਜੀ ਆਪਣੇ ਪਿੰਡ ਦੇ ਵਿੱਚ ਵੀ ਨਸ਼ੇ ਦੀ ਆਵਾਜ਼ ਮਾੜੀ ਆ ਰਹੀ ਹੈ। ਲੋਕਾਂ ਨੇ ਬਹੁਤ ਸਾਥ ਦਿੱਤਾ। ਲੋਕ ਕਹਿੰਦੇ ਜੀ ਆਪਾਂ ਤਸੱਲੀ ਨਾਲ ਕਰੋ ਵੀ ਕੱਲ੍ਹ ਨੂੰ ਆਪਾਂ ਨੂੰ ਕੋਈ ਬੱਚਾ ਉਹ ਹੁੰਦਾ ਨਸ਼ਾ ਕਰਦਾ ਜਾਂ ਕੋਈ ਬਾਹਰੋਂ ਅੰਦਰੋਂ ਵੇਚਦਾ ਫੜਦਾ, ਅਸੀਂ ਉਹਦੀ ਇੱਕ ਵੀ ਪਰਸੈਂਟ ਨਹੀਂ ਤਰਫ ਕਰਾਂਗੇ, ਨਾ ਉਹਦੀ ਜ਼ਮਾਨਤ, ਨਾ ਉਹਦਾ ਮਿਲਣ ਜਾਈਏ, ਨਾ ਉਹਨੂੰ ਪਤਾ ਲਈਏ ਉਹਦਾ। ਸਾਡੇ ਜਿਹੜਾ ਜਾਊ ਉਹਦੇ ਨਾਲ ਸਾਡਾ ਬਾਈਕਾਟ।
ਮਤਾ ਵੀ ਪਾਇਆ ਗਿਆ ਇਸ ਸੰਬੰਧ ਵਿੱਚ?
ਮਤਾ ਵੀ ਪਾਇਆ ਜੀ, ਮਤਾ ਪੰਚਾਇਤ ਮਤੇ ਦੇ ਵਿੱਚ ਇਹ ਪਾਇਆ ਗਿਆ ਵੀ ਜੇ ਕੋਈ ਬਾਹਰੋਂ ਅੰਦਰੋਂ ਨਸ਼ਾ ਵੇਚਦਾ ਫੜਿਆ ਜਾਂਦਾ ਜਾਂ ਕੋਈ ਦੱਸੂਗਾ ਵੀ, ਤਾਂ ਅਸੀਂ ਉਹਦਾ ਵੱਧ ਤੋਂ ਵੱਧ ਮਾਣ ਕਰਾਂਗੇ, ਪਿੰਡ ਨੂੰ ਸਮਾਰਾਂਗੇ, ਪਿੰਡ ਦੇ ਵਿੱਚ ਉਹਦਾ ਮਾਣ ਕਰਾਂਗੇ, ਮਾਣ ਵਧਾਵਾਂਗੇ।
ਕੀ ਮਤੇ 'ਚ ਕੀ ਪਾਇਆ ਗਿਆ? ਹੋਰ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋਰ ਪੰਚਾਇਤਾਂ?
ਹੋਰ ਪੰਚਾਇਤਾਂ ਨੂੰ ਵੀ ਅਸੀਂ ਇਹੀ ਕਹਿੰਦੇ ਹਾਂ ਵੀ ਜਿਵੇਂ ਚਲੋ ਪ੍ਰਮਾਤਮਾ ਕਰੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਤੁਹਾਨੂੰ ਵੀ ਦੇਵਾਂਗੇ ਜੀ। ਸਾਡੀ ਵੀ ਤੁਹਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਲੋੜ ਪਊ, ਅਸੀਂ ਨਾਲ ਜਾ ਕੇ ਮੋਢੇ ਨਾਲ ਮੋਢਾ ਲਾਵਾਂਗੇ।
ਤੁਹਾਨੂੰ ਲੱਗਦਾ ਕਿ ਇਕੱਲੇ ਪੁਲਿਸ ਤੋਂ ਨਹੀਂ, ਯਾਨੀ ਕਿ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ?
ਬਿਲਕੁਲ ਸਾਰਿਆਂ ਦਾ ਹੱਕ ਹੈ ਜੀ। ਪੁਲਿਸ ਤਾਂ ਆਪਣੇ ਨਾਲ ਐ ਵੀ ਜਾਨ ਆਪਣੀ ਪੁਲਿਸ ਨਾਲ ਆ, ਪਰ ਆਪਾਂ ਜੇ ਨਾਲ ਖੜਾਂਗੇ ਇਹਨਾਂ ਦੀ ਉਦੋਂ ਦੁੱਗਣੀ ਹੁੰਦੀ ਆ। ਹੁਣ ਹੋ ਨਹੀਂ ਰਿਹਾ, ਪੁਲਿਸ ਨੂੰ ਪੁਲਿਸ ਨੇ ਪੁਲਿਸ ਨੂੰ ਨਹੀਂ ਬਖਸ਼ਿਆ, ਹੋਰ ਇਦੋਂ ਵੱਧ ਆਪਾਂ ਇਹਨਾਂ ਨੂੰ ਕੀ ਕਹਿ ਸਕਦੇ ਹਾਂ।